ਹੱਕਾਂ ਨੂੰ ਲਾਗੂ ਕਰੋ, ਲਾਗੂ ਕਰੋ ਜੀ, ਲਾਗੂ ਕਰੋ। ਆਵਾਜ਼ ਦੋ, ਆਵਾਜ਼ ਦੋ,
ਊਧਮ ਸਿੰਘ ਵਾਲਾ ਚੌਂਕ ਹੈ, ਉਸ ਤੋਂ ਅੱਗੇ ਕਮੇਟੀ ਘਰ ਆਉਂਦੇ ਆ।
ਮਜ਼ਦੂਰਾਂ ਦੇ ਹੱਕਾਂ ਨੂੰ ਲਾਗੂ ਕਰੋ,
ਤੇ ਅੱਜ ਕਿੱਥੇ ਆਏ ਹੋ ਤੇ ਕੀ ਅੱਜ ਮੀਟਿੰਗ ਰੱਖੀ ਹੈ?
ਜੀ, ਮੇਰਾ ਨਾਮ ਸਵਰਨ ਕੌਰ, ਪਿੰਡ ਖੈਰੇ ਕਤਾੜ, ਬਲਾਕ ਗੁਰੂ ਹਰਸਹਾਏ। ਅਸੀਂ
ਅੱਜ ਕੀ ਵਿਸ਼ੇਸ਼ ਮੀਟਿੰਗ ਰੱਖੀ, ਕੀ ਮੁੱਦੇ ਨੇ ਤੁਹਾਡੇ?
ਹਾਂਜੀ, ਅੱਜ ਮੀਟਿੰਗ ਜਿਹੜੀ ਹੋਈ ਹੈ ਨਰੇਗਾ ਨੂੰ ਲੈ ਕੇ ਹੋਈ ਹੈ, ਜੋ ਕਿ ਨਰੇਗਾ ਵਿੱਚ ਮਜ਼ਦੂਰ ਕੰਮ ਕਰਦੇ ਹਨ, ਬਹੁਤ ਹੀ ਉਹਨਾਂ ਨੂੰ ਖੱਜਲ ਖੁਆਰੀ ਹੋ ਰਹੀ ਹੈ, ਕੋਈ ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ, ਕੋਈ ਕੁਛ ਨਹੀਂ। ਅਸੀਂ ਵੀ ਇਹ ਮਤਲਬ ਡਿਮਾਂਡ ਦਿੱਤੀ ਸੀ, ਕੋਈ ਸਾਡੀ ਡਿਮਾਂਡ ਨਹੀਂ ਜੀਆਰਐਸ ਨੇ ਕੱਢੀ। ਮਤਲਬ ਫਿਰ ਅਸੀਂ ਕੇਸ ਲਾਇਆ, ਕੁ- ਸਾਨੂੰ ਅੱਜ ਛੇ ਮਹੀਨੇ ਅ, ਹੋ ਗਏ ਨੇ ਦਫ਼ਤਰਾਂ 'ਚ ਰੋਲਦਿਆਂ ਨੂੰ, ਕੋਈ ਕੰਮ ਨਹੀਂ ਸਾਡਾ ਦਿੱਤਾ ਜਾਂਦਾ। ਬਸ ਇਹੋ ਹੀ ਲਾਰਾ ਲਾਇਆ ਜਾਂਦਾ ਹੈ ਕਿ ਕੋਈ ਨਹੀਂ, ਕੰਮ ਕੱਢਦੇ ਆ ਕੱਢਦੇ ਆ, ਪਰ ਜਿਹੜੀ ਸਰਪੰਚ ਦੀ ਲੇਬਰ ਹੈ ਉਹਨਾਂ ਦਾ ਕੰਮ ਕੱਢ ਦਿੱਤਾ ਜਾਂਦਾ ਹੈ ਔਰ ਉਹਨਾਂ ਦੇ ਬੰਦੇ ਕੰਮ ਵੀ ਕਰ ਰਹੇ ਨੇ। ਜਿਹੜੇ ਕਿ ਤਗੜੇ ਲੋਕ ਨੇ ਉਹ ਘਰ ਬੈਠੇ ਨੇ, ਪੈਸੇ ਪਾਉਂਦੇ ਨੇ। ਆ ਸਾਡੇ ਕੋਲ ਉਹਨਾਂ ਦਾ ਸਾਰਾ ਡਾਟਾ ਵੀ ਨਿਕਲਿਆ ਹੋਇਆ ਹੈ, ਠੀਕ ਹੈ। ਇਹ ਹਜ਼ਾਰਾਂ ਦੀ ਗੱਲ ਨਹੀਂ ਹੈਗੀ, ਇਹ ਲੱਖਾਂ ਦੀ ਗੱਲ ਹੈ, ਜੋ ਕਿ ਸਾਡੇ ਪਿੰਡ ਵਿੱਚ ਖੈਰੇ ਕੇ ਤਾੜ ਵਿੱਚ ਲੱਖਾਂ ਮੂੰਹ ਪੈਸੇ ਪਏ ਨੇ, ਘਰ ਬੈਠਿਆਂ ਦੇ ਹੀ ਪਏ ਨੇ।
ਕਾਹਦੇ ਪੈਸੇ ਪਏ ਨੇ ਕਿਸ
ਇਹ ਸਰ ਨਰੇਗਾ ਦੇ ਹੀ ਪੈਸੇ ਪਏ ਨੇ, ਜੋ ਕਿ ਉਹਨਾਂ ਨੇ ਇੱਕ ਦਿਨ ਵੀ ਕੰਮ ਨਹੀਂ ਕੀਤਾ।
ਵੱਡੀ ਧਾਂਦਲੀ ਹੋ ਰਹੀ ਹੈ,
ਹਾਂਜੀ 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 ਬਿਲਕੁਲ।
ਘਪਲੇ ਵੱਡੇ ਹੋ ਰਹੇ ਨੇ।
ਹਾਂਜੀ, ਬਹੁਤ ਬਹੁਤ ਵੱਡੇ ਘਪਲੇ ਹੋ ਰਹੇ ਨੇ, ਜੋ ਕਿ ਗਰੀਬਾਂ ਦਾ ਹੱਕ ਹੈ, ਗਰੀਬਾਂ ਨੂੰ ਹੱਕ ਮਿਲਣਾ ਚਾਹੀਦਾ, ਪਰ ਨਹੀਂ, ਗਰੀਬ ਕੀ ਨੇ ਘਰ ਬੈਠੇ ਵਿਚਾਰੇ ਰੋ ਰਹੇ ਨੇ, ਹੱਕ ਨਹੀਂ ਉਹਨਾਂ ਨੂੰ ਮਿਲ ਰਹੇ, ਸਹੀ ਕੰਮ ਨਹੀਂ ਹੋ ਰਿਹਾ, ਜੋ ਕਿ ਬਹੁਤ ਹੀ ਗਲਤ ਹੋ ਰਿਹਾ ਹੈ। ਔਰ ਸਾਡੇ ਲੋਕਪਾਲ 'ਚ ਕੇਸ ਲੱਗਿਆ ਹੋਇਆ ਹੈ, ਲੋਕਪਾਲ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਕਿ ਤੁਹਾਨੂੰ ਕੰਮ ਦੇਵਾਂਗੇ, ਪਰ ਨਹੀਂ, ਸਾਨੂੰ ਛੇ ਮਹੀਨੇ ਹੋ ਗਏ ਨੇ ਧੱਕੇ ਖਾ ਰਹੇ ਹਾਂ। ਅਸੀਂ ਪ੍ਰੂਫ ਵੀ ਉਹਨਾਂ ਨੂੰ ਕੱਢ ਕੇ ਦਿਖਾਏ ਨੇ, ਪਰ ਨਹੀਂ, ਸਾਡੇ ਪ੍ਰੂਫ ਦੀ ਕੋਈ ਸੁਣਵਾਈ ਨਹੀਂ ਹੋਈ। ਹਰ ਰੋਜ਼ ਆਓ ਜੀ ਤੇ ਵਾਪਸ ਚਲੇ ਜਾਓ, ਬਸ ਆਓ ਜੀ ਤੇ ਵਾਪਸ ਚਲੇ ਜਾਓ। ਸਾਨੂੰ ਕੋਈ ਉਮੀਦ ਨਹੀਂ ਵੀ ਸਾਨੂੰ ਕੰਮ ਦਵਾਇਆ ਜਾਵੇਗਾ। ਇਸ ਲਈ ਅੱਜ ਅਸੀਂ ਸਾਰੇ ਇੱਥੇ ਵੈਲ ਸਭਾ ਦੀ ਟੀਮ ਸਾਰੇ ਇਕੱਠੇ ਹੋਏ ਆ। ਸਾਨੂੰ ਉਮੀਦ ਹੈ ਕਿ ਸਾਨੂੰ ਨਰੇਗਾ ਦਾ ਮਨਰੇਗਾ ਦਾ ਕੰਮ ਦਵਾਇਆ ਜਾਵੇਗਾ। ਔਰ ਜੋ ਨਾਲ ਨਾਲ ਸਰਵੇ ਚੱਲ ਰਹੇ ਨੇ ਮਕਾਨਾਂ ਦੇ, ਜੋ ਕਿ ਉਹਨਾਂ ਘਰੇ ਹੀ, ਸਰਪੰਚ ਦੇ ਚਾਹਤਿਆਂ ਘਰੇ ਹੀ ਕਮਰਿਆਂ ਦੇ ਸਰਵੇ ਹੋ ਰਹੇ ਨੇ। ਬਾਕੀ ਗਰੀਬ ਜੋ ਨੇ ਉਹ ਰੋ ਰਹੇ ਨੇ ਵੀ ਸਾਡੇ ਕੋਈ ਮਕਾਨ ਦਾ ਸਰਵਾ ਨਹੀਂ ਹੋਇਆ। ਜੋ ਜੀਆਰਐਸ ਨਹੀਂ ਜੀ, ਬਿਲਕੁਲ ਨਹੀਂ ਗਰੀਬਾਂ ਨੂੰ ਸਹੂਲਤ ਮਿਲ ਰਹੀ।
ਗਰੀਬਾਂ ਨੂੰ ਸਹੂਲਤ ਨਹੀਂ ਮਿਲਦੀ ਬਿਲਕੁਲ?
ਜੋ ਜੀਆਰਐਸ ਏ ਉਹ ਪੈਸੇ ਲੈ ਕੇ ਫਾਰਮ ਫਿਲ ਕਰ ਰਹੇ ਨੇ ਔਰ ਜਿਹੜੇ ਮਜ਼ਦੂਰ ਪੈਸੇ ਨਹੀਂ ਦੇ ਰਹੇ ਉਹਨਾਂ ਦੇ ਕੋਈ ਫਾਰਮ ਫਿਲ ਨਹੀਂ ਹੋ ਰਿਹਾ।
ਹੁਣ ਮੰਗ ਹੈ ਤੁਹਾਡੀ?
ਹਾਂਜੀ ਸਰ, ਸਾਡੀ ਮੰਗ ਹੈ ਕਿ ਉਹਨਾਂ ਗਰੀਬਾਂ ਦਾ ਵੀ ਸੁਣਵਾਈ ਹੋਣੀ ਚਾਹੀਦੀ ਹੈ, ਜਿਨ੍ਹਾਂ ਕੋਲ ਮਕਾਨ ਨਹੀਂ ਹੈਗੇ, ਛੱਤ ਨਹੀਂ ਹੈਗੀ, ਉਹਨਾਂ ਨੂੰ ਮਕਾਨ ਮੁਹੱਈਆ ਕਰਵਾਏ ਜਾਣ ਔਰ ਮਨਰੇਗਾ ਦਾ ਕੰਮ ਉਹਨਾਂ ਨੂੰ ਦਵਾਇਆ ਜਾਵੇ, ਸੌ ਦਿਨ ਕੰਮ ਉਹਨਾਂ ਨੂੰ ਦਵਾਇਆ ਜਾਵੇ। ਜੈ ਭੀਮ, ਜੈ ਭਾਰਤ।